ਇਹ ਮੇਰੇ ਘਰ ਤਾਏ ਜੀ ਦੇ ਲੜਕੇ ਦਾ ਸੀ, ਦੋ ਬ੍ਰਦਰ ਰਹਿੰਦੇ ਸੀ ਇੱਥੇ, ਦੋ ਮਕਾਨ ਸੀ ਮਤਲਬ। ਤੇ ਆਪਣੇ ਇਹ ਦੇਖਦੇ ਹੋ ਤੁਸੀਂ ਦਰਿਆ ਨੇ ਕੀ ਹਾਲਤ ਕੀਤੀ ਹੈ। ਦਰਿਆ ਇੱਥੋਂ 1.5 ਕਿਲੋਮੀਟਰ ਦੂਰ ਸੀ ਤੇ ਆਪਣੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਇਹਨਾਂ ਨੂੰ ਕੋਈ ਸਹੂਲਤ ਨਹੀਂ ਹੈ, ਸਿਰਫ 50,000 ਰੁਪਏ ਦੀ ਸਹੂਲਤ ਮਿਲੀ ਹੈ। ਤੇ 50,000 ਨਾਲ ਤੁਸੀਂ ਦੇਖ ਲਓ ਵੀ 2 ਮਹੀਨੇ ਹੋ ਚੱਲੇ ਆ ਤੇ ਉਹ ਰਾਸ਼ਨ ਦੇ ਵੀ ਖਰਚੇ ਜਾਂਦੇ ਨੇ ਜੇ, ਹੈਨਾ। ਤੇ ਇਸ ਕਰਕੇ ਇਹ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਕੋਈ ਕਿਤੇ ਜਗ੍ਹਾ ਦਾ ਪ੍ਰਬੰਧ ਕਰਨ ਜਾਂ ਕੋਈ ਇੱਕ ਦੋ ਕਮਰਾ ਬਣਾ ਕੇ ਦੇਣ ਤੇ ਜਿੱਥੇ ਵਿਚਾਰੇ ਰਹਿ ਸਕਣ। ਅੱਗੇ ਸਰਦੀਆਂ ਆ ਰਹੀਆਂ, ਕਿੱਥੇ ਰਹਿਣਗੇ, ਬੜੀ ਮੁਸ਼ਕਲ ਹੈ ਜੀ। ਤੇ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਏ।
ਕੋਈ ਰਾਹਤ ਨਹੀਂ ਮਿਲੀ, ਕੋਈ ਸਰਕਾਰ ਵੱਲੋਂ ਕੁਛ ਨਹੀਂ ਮਿਲਿਆ ਸਰ। ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਸਰਕਾਰ ਵੱਲੋਂ, ਸਾਨੂੰ ਕੁਛ ਨਹੀਂ ਮਿਲਿਆ ਹੁਣ ਤੱਕ।
ਤੇ ਜਿੱਦਾਂ ਕਿ ਐਨਜੀਓ ਵੀ ਇੱਥੇ ਆਈਆਂ ਸੀਗੀਆਂ, ਤੇ ਹੁਣ ਜਿਸ ਤਰ੍ਹਾਂ ਕਿ ਪਾਣੀ ਜਿਹੜਾ ਸ਼ਾਂਤ ਹੈਗਾ ਦਰਿਆ ਦਾ, ਤੇ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਔਰ ਜਿਹੜਾ ਕੀ ਮੰਗ ਕਰਦੇ ਹੋ ਜਿਹੜਾ ਸਰਕਾਰ ਕੋਲੋਂ?
ਹਾਂਜੀ। ਹਾਂਜੀ। ਹਜੇ ਤੱਕ ਤੇ ਸਰ ਸਾਨੂੰ ਕੁਛ ਨਹੀਂ ਮਿਲਿਆ। ਐਨਜੀਓ ਆਈਆਂ, ਜਿਹੜੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਇੱਥੇ। ਸਾਰਿਆਂ ਪਹਿਲੇ ਸਾਡੀਆਂ ਇੱਥੇ ਡਿੱਗ ਗਏ ਉੱਪਰ ਰਿਹਾਇਸ਼ ਸਾਡਾ ਕਮਰੇ ਕੁਮਰੇ ਸਾਰਿਆਂ ਪਹਿਲੇ ਸਾਡੇ ਹੀ ਡਿੱਗੇ ਸੀ ਸਵੇਰੇ, ਜਿਸ ਦਿਨ 26 ਤਰੀਕ ਨੂੰ ਪਾਣੀ ਆਇਆ। ਸਰਕਾਰ ਨੇ ਹਾਲੇ ਤੱਕ ਸਾਡੀ ਕੋਈ ਵੀ ਮਦਦ ਨਹੀਂ ਕੀਤੀ, 1 ਰੁਪਈਆ ਤੱਕ ਨਹੀਂ ਦਿੱਤਾ ਸਰਕਾਰ ਨੇ ਸਾਨੂੰ। ਇਹੋ ਹੀ ਹੈ ਕਿ ਸਰਕਾਰ ਅੱਗੇ ਮੰਗ ਆ ਕਿ ਸਾਡਾ ਵੀ ਕੁਛ ਸੋਚਿਆ ਜਾਏ।
ਸਾਰੀ ਮਦਦ ਤਾਂ ਸਾਨੂੰ ਸਿਰਫ 50,000 ਰੁਪਈਆ ਮਿਲਿਆ, ਠੀਕ ਹੈ ਜੀ, 50,000 ਰੁਪਈਆ ਮਿਲਿਆ, ਹੋਰ ਕੁਛ ਨਹੀਂ ਮਿਲਿਆ। ਉਹ ਦੂਸਰੇ ਬ੍ਰਦਰ ਦਾ ਉਹ ਵੀ ਨਹੀਂ ਦਿੱਤਾ ਚੈੱਕ ਉਹਨਾਂ ਨੇ, ਇੱਕ ਦਾ ਦੇ ਕੇ ਤੇ ਇੱਕ ਦਾ ਨਹੀਂ ਦੇ ਕੇ ਗਏ।
ਤੇ ਘਰ ਦੇ ਬੰਦੇ ਕਹਿ ਰਹੇ ਸੀ ਕਿ ਘਰ ਦਿੱਤਾ ਜਾਏਗਾ।
ਹਾਂ, ਅਜੇ ਤੱਕ ਕੁਛ ਨਹੀਂ, ਕੋਈ ਜਗ੍ਹਾ ਨਹੀਂ, ਕੋਈ ਘਰ ਨਹੀਂ, ਕੋਈ ਕੁਛ ਨਹੀਂ, ਅਜੇ ਤੱਕ ਕੋਈ ਸੁਵਿਧਾ ਨਹੀਂ ਹੋਈ ਕਦੇ। ਉਹ 2 ਮਹੀਨੇ ਹੋ ਚਲਿਆ, ਅਸੀਂ ਰਿਸ਼ਤੇਦਾਰ ਦੇ ਵੀ ਕਿੰਨਾ ਕੁ ਚਿਰ ਰਹਿਣਾ, ਠੀਕ ਹੈ ਨਾ। ਹੁਣ ਅਸੀਂ ਰਹਿ ਰਹੇ ਇੱਥੇ ਦੁਕਾਨ 'ਤੇ, ਚਲੋ ਥੋੜ੍ਹਾ ਟਾਈਮ ਪਾਸ ਹੋਏਗਾ ਤੇ ਇੱਦਾਂ ਕਿ ਹੁਣ ਸਿਆਲ ਅੱਗੇ ਜ਼ਿਆਦਾ ਆਏਗਾ ਤਾਂ ਕਿੱਥੇ ਰਹੀਏ ਜਾ ਕੇ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਘਰ ਦਾ ਬਹੁਤ ਮੁਸ਼ਕਲ ਚੱਲ ਰਿਹਾ ਜੀ।
ਰੋਜ਼ਗਾਰ?
ਰੋਜ਼ਗਾਰ ਬੰਦ ਸਾਰਾ ਪਿਆ, ਰੋਜ਼ਗਾਰ ਕਿਸ ਤਰ੍ਹਾਂ ਕਰੀਏ?
ਕੀ ਮੰਗ ਕਰਦੇ?
ਮੰਗ ਇਹੋ ਕਰਨੇ ਆ ਵੀ ਸਾਡੇ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਹੋਏ ਥੋੜ੍ਹੀ, ਚਲੋ ਸਾਨੂੰ ਹੌਸਲਾ ਹੋਏ ਵੀ ਚਲੋ ਜਗ੍ਹਾ ਦਿੱਤੀ ਜਾਏ ਕਿਤੇ, ਮਾੜਾ ਮੋਟਾ ਜੇ ਬਣਾ ਕੇ ਦੇਣਾ ਤੇ ਉਹ ਦਿੱਤਾ ਜਾਏ। ਅਸੀਂ ਇਹੋ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਵੀ ਸਾਨੂੰ ਜਲਦੀ ਤੋਂ ਜਲਦੀ ਬਣਾ ਕੇ ਦੇਣ।